ਅੱਤਾ ਮਿਰਚਾਂ ਲੈ ਕੇ ਜਾਊਂ ਤੋੜ ਕੇ ਸਾਰੀਆਂ। ਹਾਂ, ਸਬਜ਼ੀਆਂ ਦੇ ਕਿੰਨੀਆਂ ਲੈ ਕਿੰਨੀਆਂ ਮਿਰਚਾਂ ਖੜੀਆਂ। ਮੈਂ ਇਹਨਾਂ ਮਿਰਚਾਂ ਦਾ ਪਾ ਲੂੰਗੀ ਅਚਾਰ ਵਧੀਆ। ਲਾਲ ਲਾਲ ਮਿਰਚਾਂ ਦਾ ਅਚਾਰ ਪਾਉਂਗੀ।
ਉਹ ਲੱਗਦੀ ਤਾਂ ਮੈਨੂੰ ਪ੍ਰੀਤ ਹੈ ਯਾਰ, ਕਿਉਂਕਿ ਹੋਰ ਅੱਜ ਤਾਂ ਹੋਰ ਹੀ ਭੈਣੇ ਫੁੱਲਾਂ ਵਾਲਾ ਸੂਟ ਪਾਇਆ। ਕਿਹੜੀ ਆ ਉਹ ਕਿਹੜੀ ਆ ਤੂੰ ਭਾਈ?
ਕਿਹੜਾ ਆ ਗਿਆ?
ਉਹ ਕਿਹੜਾ ਆ ਗਿਆ? ਖੇਤ ਦਾ ਮਾਲਕ ਆ ਗਿਆ।
ਅੱਛਾ, ਵੇ ਤੂੰ ਕਿੱਧਰੋਂ ਆ ਗਿਆ?
ਉਹ ਪ੍ਰੀਤ ਫਿਰਦੀ ਐ।
ਵੇ ਆਹੋ।
ਉਹ ਸੌਰ ਗਿਆ, ਮੈਂ ਉੱਥੇ ਬੈਠਾ ਸੀ, ਮੈਂ ਤਾਂ ਭੱਜਿਆ, ਦੱਸ ਕਿੱਦਾਂ ਆ ਜਾਂਦੀ ਉੱਥੋਂ ਦੀ।
ਵੇ ਤੈਨੂੰ ਕੀ ਦੱਸਣਾ ਦੀ, ਮਿਰਚਾਂ ਤੋੜਦੀਆਂ ਭੜਿਆ।
ਉਹ ਮਿਰਚਾਂ ਤਾਂ ਭਾਵੇਂ ਦੀ ਤੂੰ ਕੁਆਟਰ ਲੈ ਜਾ ਤੋੜ ਕੇ, ਪਰ ਦੱਸ ਕਿੱਦਾਂ ਆਉਂਦੀ ਮਾੜਾ ਜਿਹਾ।
ਲੈ ਭਲਾ ਹੁਣ ਤੈਨੂੰ ਨਿੱਕੀ ਨਿੱਕੀ ਗੱਲ ਦੱਸ ਕੇ ਬੜਿਆ ਕਰ ਅੰਦਰ ਭੜਿਆ ਓਹੋ।
ਉਹ ਮੇਰੀ ਗੱਲ ਸੁਣ, ਮੈਂ ਤਾਂ ਸਾਰਾ ਦਿਨ ਸੁੱਕ ਜਾਣਾ ਇੱਥੇ ਬੈਠਾ।
ਹਾਂ।
ਹੈ ਵੀ ਕੌਣ ਆ ਗਈ ਹੁਣ, ਮੇਰਾ ਭਾਰੀ ਬਣ ਗਈ ਹੁਣ। ਮੈਨੂੰ ਕੀ ਪਤਾ ਵੀ ਤੂੰ ਆਈ ਐ।
ਵੇ ਨਹੀਂ ਮੈਂ ਹੀ ਆ, ਤੈਨੂੰ ਪਤਾ ਤਾਂ ਹੈਗਾ ਮੇਰੇ ਬਿਨਾਂ ਕੌਣ ਆਉਂਦਾ।
ਓਏ ਕੌਣ ਵਾਲੀ ਗੱਲ ਨਹੀਂ, ਇੱਥੇ ਭੋ ਫਿਰਦੇ ਡਾਰ ਬੁੜੀਆਂ ਦੀ ਐ ਦੀ ਪਤਾ ਨਹੀਂ ਕਿਹੜੀ ਆ ਬੜੇ ਇੱਧਰ ਦੀ।
ਵੇ ਮੈਂ ਤਾਂ ਸਬਜ਼ੀ ਭਾਜੀ ਜੀ ਤੋੜਨ ਆਈ ਆ ਭੜਿਆ।
ਇਹ ਕਿ ਮੇਰੇ ਸਾਲੀ ਗਰਮੀ ਵਾਲੀ ਐ, ਮੈਥੋਂ ਬੈਠੇ ਨਹੀਂ ਜਾਂਦਾਗਾ।
ਹੂੰ।
ਮੈਂ ਹੋ ਉੱਥੇ ਜਾ ਕੇ ਹੁਣੀ ਬੈਠ ਸੀ ਲੈ ਹਜੇ, ਤੂੰ ਪਤਾ ਨਹੀਂ ਕਿੱਧਰ ਦੀ ਜੰਮ ਪਈ।
ਅੱਛਾ, ਆ ਇੱਧਰ ਦੀ ਹੋਈ ਆਈ ਆ ਮੈਂ, ਹੋਰ ਕਿੱਧਰ ਦੀ ਆਉਣਾ?
ਆ ਨਾਗਿਆਂ ਵਿੱਚ ਦੀ ਆ ਗਈ ਹੋਵੇਗੀ, ਮੈਂ ਉੱਥੇ ਬੈਠਾ ਸੀਗਾ ਨਿਗਾਹ ਤੇ।
ਕਿੱਥੇ ਦੀ ਬੈਠਾ ਤੇ ਮੈਨੂੰ ਤਾਂ ਦਿਸਿਆ ਨੀ ਵੇ, ਮੈਂ ਤਾਂ ਦੇਖ ਕੇ ਬੜੀ ਆ ਚਾਰ ਸਫੇਰੇ।
ਆ ਬਸ ਇੰਨੀ ਕੁ ਤਾਂ ਬਹੁਤ ਹੈ ਚਟਨੀ ਵਾਸਤੇ।
ਆਹੋ ਬਹੁਤ ਨੇ ਬਸ ਇੰਨੀ ਹੈਗੀ।
ਉਹ ਬਹੁਤ ਇੰਨੀ ਕੁ ਤਾਂ ਬਹੁਤ ਹੈ ਤੈਨੂੰ ਫਿਰ।
ਲਿਆਣੂ ਤਾਂ ਮੈਂ ਦਸ ਰੁਪਏ ਦੇ ਅੱਡੇ ਤੇ ਲਿਆਉਂਦੀ, ਨਾਲ ਇੰਨੀਆਂ ਗੱਲਾਂ ਨੀ ਕਹਾਉਂਦੀ ਸੀ ਜਿੰਨੀਆਂ ਤੂੰ ਮੈਨੂੰ ਕਹਿ ਗਿਆ।
ਓਏ ਮੈਂ ਤੈਨੂੰ ਕੀ ਕਹਿਤਾ, ਉਹ ਅੱਗ ਬਬੂਲਾ ਬਣ ਜਾਂਦੀ ਐ ਤੂੰ ਤਾਂ।
ਕੀ ਕਹਿਤਾ ਤੈਨੂੰ ਪੁੱਛ ਕੇ ਵੜਨਾ ਨਾ, ਸਾਰੀਆਂ ਪੰਜ ਦਸ ਮਿਰਚਾਂ ਨੇਗੀਆਂ।
ਓਏ ਮੈਨੂੰ ਤਾਂ ਫਿਰ ਭੁਲੇਖਾ ਲੱਗ ਗਿਆ ਵੀ ਕੌਣ ਹੈ ਹੁਣ ਦੱਸ।
ਭੁਲੇਖਾ ਲੱਗ ਗਿਆ ਵੀ ਭੂਰੋ ਤਾਂ ਨਹੀਂ ਆ ਗਈ।
ਉਹ ਪੂਰਾ ਆਪਣੇ ਖੇਤ ਚ ਨਹੀਂ ਵੜਦੀ, ਉਹ ਤਾਂ ਖਬਰ ਆ ਭਾਈ ਕਿੱਧਰ ਜਾਂਦੀ ਏ।
ਭੂਰੋ ਸਭ ਆਉਂਦੀਆਂ ਨੇ ਇੱਥੇ, ਮੇਰੇ ਤੋਂ ਨਾ ਲੁਕੋ ਤੂੰ ਗੱਲਾਂ, ਕਿਹੜੀ ਤੇਰੇ ਕੋਲੇ ਆਉਂਦੀ ਆ ਕਿਹੜੀ ਨਹੀਂ ਆਉਂਦੀ ਸਭ ਪਤਾ ਮੈਨੂੰ।
ਉਹ ਫੇਰ ਭਈ ਆਜ ਨੇ ਲਿਆਈ ਨੇ ਸਬਜ਼ੀ ਭਾਜੀ, ਫਿਰ ਆਪਾਂ ਤਾਂ ਕਿਸੇ ਨੂੰ ਜਵਾਬ ਨਹੀਂ ਦਿੰਦੇ।
ਜੇ ਭਾਈ ਨਹੀਂ ਲਿਜਾਣ ਦਿੰਦਾ ਸਾਂਭ ਲਾ ਆਪਦੀ ਮਾਨਤ ਆ ਫੜ।
ਨਾ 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 ਨਾ, ਇਹੋ ਜੀ ਕੋਈ ਗੱਲ ਨਹੀਂ, ਲਿਜਾ ਸਕਦੀ ਆ।
ਫੇਰ
ਫੋਨ ਆ ਗਿਆ ਮੇਰੇ ਸਹੁਰੇ ਦਾ, ਭੂਰੋ ਦੀ ਨਾ ਹੋਵੇ, ਇਹ ਪਤਾ ਹੀ ਨਹੀਂ ਕਿਹਦਾ ਆ ਗਿਆ।
ਭੂਰੋ ਦਾ ਫੋਨ ਨਾ ਆ ਗਿਆ ਹੋਵੇ।
ਹੈਲੋ, ਵਧੀਆ। ਹਾਂ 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 ਹਾਂ, ਖਾ ਲੈ ਖਾ ਲੈ, ਉਹੀ ਖਾ ਲੈ, ਠੀਕ ਹੈ ਵਧੀਆ। ਉਹ ਠੀਕ ਆ ਬਸ ਵਧੀਆ। ਉਹ ਅਹੀਂ ਹੋ ਜਾਂਦਾ ਯਾਰ, ਮੈਂ ਤਾਂ ਇੱਥੇ ਖੇਤ ਬੈਠ ਸੀ, ਰਾਖੀ ਪਾਇਆ, ਬੁੜੀਆਂ ਫਿਰਦੀਆਂ ਬਾਹਲੀਆਂ ਯਾਰ, ਸਾਰੀ ਸਾਰੀ ਸਬਜ਼ੀ ਦਾ ਗਾਹ ਪਾਤਾ ਯਾਰ।
ਤੇ ਕਿਉਂ ਝੂਠ ਮਾਰੀ ਜਾਂਦਾ ਮੈਂ ਕੱਲੀ ਆ?
ਉਹ ਕੱਲੀ ਕਿਉਂ ਐ ਤੂੰ?
ਬਾਲੀਆਂ ਕਿਹੜੀਆਂ ਮੈਂ ਫੌਜ ਲਈ ਫਿਰਦੀ ਆ ਨਾਲ।
ਆਹ ਦੇਖ ਲੈ ਭਰਾਵਾ, ਉਹ ਆਹ ਸਮਝਾ ਲੈ ਭਰਾਵਾ, ਇਹ ਤਾਂ ਕਹਿੰਦੀ ਮੈਂ ਤਾਂ ਤੋੜ ਕੇ ਲਿਆਉਂਗੀ।
ਲੈ ਮੈਂ ਤਾਂ ਮਿਰਚਾਂ ਤੋੜਦੀ ਆ।
ਹੈ ਉਹ ਜਮਾ ਨਹੀਂ, ਮੈਂ ਤਾਂ ਤੈਨੂੰ ਦੱਸਦਾ, ਲੈ ਗੱਲ ਕਰ ਪਏ ਪਏ ਇਹਦੀ ਸਬਜ਼ੀ ਆ, ਕਰ ਲੈ ਗੱਲ।
ਨਾ ਵੇ ਭਰਾਵਾ, ਮੈਂ ਨੀ ਗੱਲ ਕਰਦੀ, ਲੈ ਮੈਂ ਨੀ ਗੱਲ ਕਰਦੀ।
ਇਹ ਤਾਂ ਭਾਈ ਕਹਿੰਦੀ ਮੈਂ ਜਾਂਦੀ ਨਹੀਂ ਤੇਰੇ ਖੇਤ 'ਚ, ਹੁਣ ਕਿਵੇਂ ਕਰਾਂ, ਦੱਬਦੇ ਦੋ ਖੁੰਡੇ। ਉਹ ਯਾਰ ਹੁਣ ਆਪਾਂ ਨੂੰ ਕੀ ਪਤਾ ਇੱਥੇ ਯਾਰ ਕੌਣ ਹੈ ਕੌਣ ਨਾ ਇੱਥੇ ਯਾਰ।
ਵੇ ਨਾਲੇ ਮੈਨੂੰ ਜਾਣਦਾ, ਨਾਲੇ ਮੁੱਕਰੀ ਜਾਨਾ।
ਇਹ ਤਾਂ ਕਹਿੰਦੀ ਮੈਨੂੰ ਜਾਣਦਾ ਚੰਗੀ ਤਰ੍ਹਾਂ। ਉਹ ਤੂੰ ਜਾਣਦਾ ਚੰਗੀ ਤਰ੍ਹਾਂ, ਨਾਲੇ ਭੂਰੋ ਹੈ, ਹੋਰ ਕੌਣ ਹੈ? ਹਾਂ ਏ ਮੇਰਾ ਸਾਰਾ ਭੂਰੋ ਦੇ ਨਾਂ ਤੇ ਭੱਗ ਬੈਗ ਹੋ ਗਿਆ। ਹਾਂ
ਝੂਠ ਮਾਰਤਾ।
ਹੈਂ ਓਏ ਨਾ, ਉਹ ਆਪਾਂ ਉਹਨੂੰ ਵੜਨ ਨਹੀਂ ਦਿੰਦੇ ਖੇਤ ਦੇ ਵਿੱਚ, ਕਾਂਬਲਾ ਹੋਇਆ ਤੂੰ, ਉਹਨੂੰ ਪੈਰ ਨਹੀਂ ਧਰਦਾ ਆਪਦੇ ਖੇਤ 'ਚ। ਹਾਂ ਕੱਦੂ ਬਥੇਰੇ, ਅੱਲਾਂ ਬਥੇਰੀਆਂ ਆ, ਜੀਰੀ ਤਾਂ ਡਾਲ ਜੇ ਲਾਉਣੇ ਸੀਗੇ, ਬੁੜੀਆਂ ਨਹੀਂ ਮਿਲਦੀਆਂ ਯਾਰ। ਆ ਬਸ ਉਹੀ ਹੈ ਭਾਈ। ਹਾਂ ਉੱਥੇ ਉਹਨਾਂ ਨੇ, ਹਾਂ ਉਹਦੇ ਉਹ ਲਾਉਂਦੇ ਸੀਗੇ, ਬੋਰ ਬੰਦ ਸੀ ਉਹਦੇ ਉਹਨਾਂ ਦਾ, ਕੱਸੀ ਦਾ ਪਾਣੀ ਵਾਧੂ ਸੀਗਾ।
ਵੇ ਚੱਲ ਫੇਰ ਕਰ ਲਈ ਇਹਦੇ ਨਾਲ ਗੱਲਾਂ, ਮੇਰੀ ਵੀ ਸੁਣ ਲੈ।
ਹਾਂ ਹਾਂ ਸੁਣਾਓ ਚੰਗਾ, ਮੈਂ ਇਹਦੀ ਗੱਲ ਸੁਣ ਲੈ ਯਾਰ, ਫਿਰ ਤੈਨੂੰ ਲਾਉਣਾ ਬਾਅਦ ਚ ਮੈਂ। ਇਹ ਓਏ ਬੰਦਾ ਆਪਣਾ ਖਾਸ ਹੈ ਇਹ।
ਵੇ ਕੌਣ ਸੀ ਵੇ ਭੈਣ ਦਾ ਖਸਮ ਜਿਹੜਾ ਐ ਬੋਲਦਾ ਸੀ? ਖਾਸ ਬੰਦਾ ਤੇਰਾ ਹੋਊਗਾ, ਬੰਦਾ ਮੇਰਾ ਨੀ।
ਹਾਂ ਉਹ ਚੰਡੀਗੜ੍ਹ ਗਿਆ ਬੰਦਾ, ਲੈਣ ਲਾਟ ਹੈ ਇਹ, ਪੁਲਿਸ ਚ ਲੱਗਿਆ ਹੋਇਆ ਚੰਡੀਗੜ੍ਹ, ਡਿਊਟੀ ਹੈ ਇਹਦੀ।
ਚੱਲ ਆ ਜਾ ਬਾਹਰ ਆ ਜਾ ਫਿਰ। ਵੇ ਹੋਈ ਜਾਵੇ, ਮੈਂ ਕਿਹੜਾ ਡਰਦੀ ਆ ਕਿਸੇ ਤੋਂ।
ਹੈਂ ਉਹ ਡਰਨ ਵਾਲੀ ਗੱਲ ਨਹੀਂ, ਤਾਂ ਮੈਨੂੰ ਜਹਾਜ਼ ਫੋਨ ਕਰ ਲਿਆ।
ਮੈਂ ਨੀ ਡਰਦੀ ਕਿਸੇ ਤੋਂ।
ਸਬਜ਼ੀ ਭਾਜੀ ਉਹ ਦੇਖ ਇਹਨਾਂ ਦਾ ਸਾਰਾ ਵਾਹਣ ਇਹ।
ਹਾਂ
ਹਾਂ ਮੈਨੂੰ ਕਹਿੰਦਾ ਸੀ ਲੈ ਲੈ ਠੇਕੇ ਤੇ, ਮੈਂ ਕਿਹਾ ਮਾਪੋ ਤੂੰ ਕਿੱਥੇ ਭਰਾਵਾ ਐਡਾ ਕੰਮ ਹੁੰਦਾ ਹੈਗਾ।
ਫੇਰ ਜਦੋਂ ਤੇਰਾ ਲੈਣ ਦੇਣ ਨੀ, ਤੂੰ ਕਾਹਦੇ ਵਿੱਚ ਟੰਗਾ ਫਸਾਉਣਾ?
ਉਹ ਫੇਰ ਆਪਣੀ ਲਿਹਾਜ਼ ਆ ਉਹਦੇ ਨਾਲ, ਲੱਖਾਂ ਮਨ ਲਿਹਾਜ਼ ਆ ਉਹਦੇ ਨਾਲ ਮੇਰੀ।
ਅੱਛਾ।
ਆਹ ਦਿਖਾ ਕੋਈ ਕੰਜ ਟੰਬਾ ਪੱਟ ਗਿਆ ਤੇ ਤੂੰ ਪੱਟ ਗਈ ਮਤਲਬ ਆਹ
ਵੇ ਮੈਂ ਤੇਰਾ ਟੰਬਾ ਕਾਹਤੋਂ ਪੱਟੂੰਗੀ?
ਆ ਮਿਰਚਾਂ ਤੋੜਨੀਆਂ
ਆਈ ਤਾਂ ਮੈਂ ਅੱਜ ਆ, ਤੋੜਨੀ ਆ ਚਟਣੀ ਕੁੱਟੂੰਗੀ।
ਆ, ਚਟਨੀ ਕੁੱਟਣੀ ਚੱਲ ਖਵਾ ਦੀ ਉਸ ਨੂੰ ਵਿਹਲੇ ਬੈਠੇ ਨੂੰ ਘਰੇ।
ਚਿੱਬੜ ਨੀ ਹੈਗੇ, ਚਿੱਬੜ ਪਾ ਲਾਂਗੇ।
ਉਹ ਚਿੱਬੜ ਇੱਥੇ ਕਿਹੜੇ ਰਾਏ ਆ, ਲੈ ਗਿਆ ਸਾਰੇ ਤੋੜ ਕੇ। ਉਹ ਚਿੱਬੜਾਂ ਦੀ ਬੱਲੀ ਹੈ ਨੀ ਇੱਥੇ ਤਾਂ, ਕਿੱਥੋਂ ਦੇ ਮੈਂ ਤੈਨੂੰ ਚਿੱਬੜ।
ਹਾਂ
ਉਹ ਆਪ ਦਾ ਭਾਈ ਹੁਣ ਤੂੰ ਨਾ ਅੱਗੇ ਨੂੰ ਫਰਕ ਪੈ ਗਿਆ ਤੇਰਾ।
ਉਹ ਗਾਣਾ ਸੁਣਿਆ, ਬਦਲ ਗਿਆ ਬੇਦਰਦਾ ਹੁਣ ਤੂੰ ਉਹ ਨੀ ਰਹਿ ਗਿਆ ਈ।
ਹਾਂ ਉਹ ਨਹੀਂ ਰਹਿ ਗਿਆ ਵੇ, ਹਾਂ ਹੁਣ ਤੂੰ ਉਹ ਨਹੀਂ ਰਹਿ ਗਈ, ਮੈਨੂੰ ਪਤਾ ਲੱਗ ਗਿਆ ਤੇਰਾ।
ਮੈਂ ਉਹ ਨੀ, ਮੈਂ ਤਾਂ ਉਹੀ ਆ, ਤੂੰ ਨੀ ਉਹ ਹੈਗਾ।
ਉਹ ਤੂੰ ਕਿਆ ਕੱਦੂ ਕੇ ਖੇਤ ਨਹੀਂ ਫਿਰਦੀ ਸੀਗੀ ਤੂੰ?
ਲੈ ਬੇ ਸਬਜ਼ੀ ਲੈਣ ਗਈ ਸੀ, ਕੱਦੂ ਕਾ ਕੱਦੂ ਲੈਣ ਗਈ ਸੀ।
ਕੱਦੂ ਕੇ ਕੱਦੂ ਲੈਣੇ ਮੈਨੂੰ ਪਤਾ ਹੀ ਹੈ, ਕੱਦੂ ਲੈਣ ਗਈ ਸੀ ਇਹ।
ਤੂੰ ਤਾਂ ਮਿਰਚਾਂ ਖਾਤਰ ਮੈਨੂੰ ਚਾਲੀ ਗੱਲਾਂ ਸੁਣਾ ਤੇ ਤੂੰ ਤਾਂ ਮੋਬਾਈਲ ਤੇ ਵੀ ਮੈਨੂੰ ਬਦਨਾਮ ਕਰਤਿਆ।
ਉਹ ਬਦਨਾਮ ਮੈਂ ਤਾਂ ਪੂਰਾ ਨਾਮ ਤੇ ਤੇਰਾ ਤਾਂ ਨਾਮ ਹੀ ਲੈਤਾ, ਕਾਹਨੂੰ ਇਹੋ ਕਰਦੀ ਆਂ ਤੂੰ?
ਹਾਂ
ਆ ਨਾਲੇ ਮਿਰਚਾਂ ਲੈ ਗਈ, ਨਾਲੇ ਬਦਨਾਮ ਕਰੀ ਜਾਂਦੀ ਆਂ ਤੂੰ। ਮੈਂ ਤੈਨੂੰ ਕਦੇ ਬਦਨਾਮ ਕਰਤਾ? ਬਦਨਾਮ ਤਾਂ ਤੂੰ ਕਰਦੀ ਆਂ ਮੈਨੂੰ।
ਹਾਂ ਉਹ ਗੱਲ ਵਾਂਗੂ ਲੁੱਚੀ ਘੁੱਗੀ ਕਾਂ ਬਦਨਾਮ, ਤੂੰ ਤਾਂ ਲੁੱਚਾ ਸੌ ਦੇ ਲੁੱਚਾ ਗਾ।
ਤਾਂ ਬਦਨਾਮ ਹੈ ਮੈਂ ਤਾਂ ਕੋਈ ਲੱਚਾ ਨਹੀਂ, ਆਪਾਂ ਤਾਂ ਜਮਾ ਸਾਫ ਸੁਥਰੇ ਬੰਦੇ ਆ, ਇਹੋ ਜਿਹੀ ਗੱਲ ਨਹੀਂ ਕੋਈ ਹੈਗੀ।
ਹੋਰ ਵੀ ਤੜਾ ਦੇ ਕੋਈ ਸਬਜ਼ੀ ਭਾਜੀ, ਅੱਜ ਮੇਰੇ ਕੋਲੇ ਹੈ ਹੀ ਨੀਗਾ ਪੈਸਾ।
ਹੋਰ ਕੀ ਤੋੜਨੀ ਕੱਦੂ? ਕੱਦੂ ਤੋੜਨਾ?
ਉਹ ਨੀ ਹੈਗੇ ਵੇਲਾ ਉੱਲਾ ਜੀ।
ਆ ਜਾ, ਇਹਦੀ ਤੈਨੂੰ ਕੱਦੂ ਤੋੜਾ ਦੇਣਾ।
ਮੈਂ ਨੀ ਵਿੱਚ ਵੜਦੀ, ਤੂੰ ਲਿਆ ਦੇ ਤੋੜ ਕੇ।
ਲੈ ਪੈ ਦੀ
ਆ ਜਾ ਪਾਏ ਦੀ ਚੱਲਦੇ ਆਂ, ਦੀ ਲਵੇ ਲਵੇ ਦੀ ਆ ਜਾ ਆ ਜਾ।
ਓਏ ਐ ਦੀ ਤੋੜਨਾ ਕੱਦੂ, ਜੇ ਕੋਈ ਤੋੜਨਾ ਤਾਂ।
ਨਹੀਂ ਆ ਜਾ।
ਅੱਗੇ ਜੇ ਕੁਛ ਲੜੇ ਫੇਰੇ ਲੜੇ ਉੱਥੇ ਭੈਣ ਜਿਹੜਾ ਐਡੇ ਐਡੇ ਕੱਖ ਹੈ ਕਿ ਤੂੰ ਵੜ ਜਾ ਵਿੱਚ, ਬੁੜੇ ਆਦਮੀ ਤੇ ਲੜਾਏਂਗੀ ਤੂੰ।
ਕੱਖ ਕੰਡੇ 'ਚ ਬੜਾ ਡਰ ਲੱਗਦਾ। ਵੇ ਡਰ ਲੱਗਦਾਗਾ, ਤੈਨੂੰ ਨੀ ਪਤਾ ਬੁੜਾ ਤੇਰਾ ਕਿਹੜਾ ਪਾਸਾ ਬੁੜਾ ਹੋ ਗਿਆ।
ਉਹ ਬੁੜੇ ਹੋਏ ਪਏ ਹੁਣ ਸਰੀਰ ਜਵਾਬ ਦੇ ਗਿਆ, ਕੋਈ ਲੱਤ ਨਹੀਂ ਚੱਲਦੀ, ਬਾਂਹ ਨਹੀਂ ਚੱਲਦੀ।
ਐਵੇਂ ਲੱਗਦਾ ਵੇ, ਹਿੰਮਤ ਨੀ ਹਾਰਨੀ ਚਾਹੀਦੀ ਬੰਦੇ ਨੂੰ।
ਨਾ ਹਿੰਮਤ ਤਾਂ ਨਹੀਂ ਆਪਾਂ ਹਾਰਦੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਹੂੰ।
ਐਂ ਤਾਂ ਸਰੀਰ ਮਾਰਦਾ ਆਪਣਾ ਠੱਠਾ,
ਹਿੰਮਤ ਨੀ ਹਾਰਦੇ ਹੁੰਦੇ।
ਉਹ ਹਿੰਮਤ ਦਾ ਆਪਾਂ ਕਾਹਨੂੰ ਹਾਰਦੇ।
ਆਹ ਤਾਂ ਡੱਕਾ ਗੋਹਾ ਵੀ ਬਹੁਤ ਪਿਆ ਹਨਾ ਬਾਲਣ, ਭ- ਭਰੀ ਬਣਾ ਦੇ ਇੱਕ।
ਨਾ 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 ਨਾ, ਇਹ ਤਾਂ ਹੀ ਰੱਖਿਆ ਆਪਾਂ।
ਇਹ ਤੂੰ ਕੀ ਕਵੇ, ਤੂੰ ਲੱਕੜਾਂ 'ਚ ਮੱਚੇਗਾ ਇਹਨਾਂ 'ਚ ਤਾਂ ਸਾਰੇ ਤੋਂ ਲਿਆਵਾਂਗੇ ਉਦੋਂ ਤਾਂ।
ਉਹ ਇੱਕ ਦਿਨ ਤਾਂ ਮੱਚਾਂਗੀ।
ਪਰ ਘਰ ਦੀਆਂ ਲੱਕੜਾਂ 'ਚ ਤਾਂ ਨੀ ਬੰਦੇ ਨੂੰ ਫੂਕਦੇ, ਆਰੇ ਤੋਂ ਆਉਣਗੀਆਂ ਉਹ ਤਾਂ।
ਮ- ਮੈਂ ਕਿਹਾ ਘਰ ਦੀਆਂ ਲੱਕੜਾਂ 'ਚ ਮੱਚਣ ਦਾ ਸਵਾਦ ਹੀ ਹੋਰ ਹੈ। ਆਪਣੀਆਂ ਜਮਾ ਨਿੰਮ ਪੱਟਿਆ ਰੱਖਿਆ ਪਿਆ, ਜਿੱਦਾਂ ਭਾਈ ਤੈਨੂੰ ਪਤਾ ਰੱਬ ਨੂੰ ਪਿਆਰੇ ਹੋ ਗਏ, ਆਹੀ ਪਾਈ ਮੇਰੇ ਤੇ। ਚੰਗਾ ਤੂੰ ਕਹਦੀ ਬਸ ਵੀ ਆਹ ਨਿੰਮ ਪਾਉਣਾ ਹੈ।
ਵੇ ਚੱਲ ਆ ਜਾ ਤੂੰ, ਆ ਜਾ।
ਹਾਂ।
ਆ ਜਾ ਵੇ, ਨਿੱਕਾ ਨਿੱਕਾ ਬੱਚ ਜਾ ਖੜਿਆ ਅੱਲਾਂ ਦਾ।
ਉਹ ਬੱਚਾ ਅੱਲ ਇੱਥੇ ਇੱਕ ਖੜੀ ਸੀ ਵੱਡੀ ਸਾਰੀ, ਕੋਈ ਲੈ ਨਾ ਗਿਆ ਹੋਵੇ ਤੋੜ ਕੇ।
ਤੜਾਤੀ ਹੋਣੀ ਭੂਰਾ ਨੂੰ।
ਉਹ ਭੂ ਬਿੰਦ ਕੇ ਪਿੱਛੋਂ ਭੂਰੋ, ਬਿੰਦ ਕੇ ਪਿੱਛੋਂ ਭੂਰੋ।
ਆਹ ਫੋਨ ਤੇ ਵੀ ਤਾਂ ਕਹਿ ਰਿਹਾ ਸੀ ਭੂਰੋ ਭੂਰੋ ਭੂਰੋ।
ਉਹ ਭੂਰੋ ਫਿਰ ਉਹਨੇ ਖੇਤ ਜਾਂਦੀ ਆ ਨਾ। ਇੱਥੇ ਜੇ ਬਹਿ ਜਾਣਾ ਮੈਂ ਤਾਂ ਕਹਿੰਦਾ
ਮੈਂ ਤਾਂ ਕੋਈ ਨੀ ਬਹਿੰਦੀ ਤੇਰੇ ਨਾਲ ਉੱਥੇ।
ਉੱਥੇ ਠੰਡੀ ਹਵਾ ਆਉਂਦੀ ਆ, ਪੈ ਜਾ ਦਸ ਮਿੰਟ ਦਿਖਾ ਤਾਂ ਲੱਗੀਆਂ ਪਈਆਂ ਆ, ਚੂਣੇ ਤੇ ਲੱਗੇ ਪਏ ਏਡੇ ਏਡੇ ਗਾ ਦਿਖਾ ਹੈ ਛੋਟੇ।
ਉੱਥੇ ਤਾਂ ਏਸੀ ਲੱਗਿਆ ਹੈ। ਤੇਰੇ ਨਾਲ ਤਾਂ ਵਧਣਗੀਆਂ ਇਹ, ਕਦੋਂ ਤੱਕ ਵੱਧ ਜਾਣਗੀਆਂ ਇਹ?
ਇਹ ਤਾਂ ਦੋ ਦਿਨਾਂ ਚ ਏਡੀਆਂ ਏਡੀਆਂ ਹੋ ਜਾਣਗੀਆਂ।
ਅੱਛਾ ਆ ਦੇ ਵੇ ਹਵਾ ਜੀ।
ਇੱਥੇ ਹਵਾ ਆਉਂਦੀ ਆ ਹਨਾ।
ਗੱਲ ਤਾਂ ਪੱਕੀ ਆ ਵੇ, ਹਵਾ ਜੀ ਚੱਲ ਪਈ।
ਹਾਂ ਇੱਥੇ ਬਹਿ ਜਾ ਮੈਂ ਤਾਂ ਕਹਿੰਦਾ, ਤੇ ਬਹਿੰਦੀ ਨੀ।
ਹੈਂ?
ਆ ਬੈਂਗਣੀ ਤੇ ਨੀ ਲੈਣੀ, ਆ ਬੈਂਗਣ ਜੇ ਤੇ ਨੀ ਲੈਣਾ।
ਆ ਮਾਰ ਕੇ ਦੇਖ ਵੇ ਸੋਟੀ ਜੀ। ਬੈਂਗਣ ਦਾ ਮਾੜਾ ਜਿਹਾ ਐਡਾ ਕੁ ਤਾਂ ਹੈਗਾ, ਉਹਦਾ ਕੀ ਲੈਣਾ।
ਉਹ ਹੈ ਤਾਂ ਛੋਟਾ ਹੀ ਹੈ ਕਰ। ਦੇਖ ਲੈ ਭਾਈ ਇੱਥੇ ਜੇ ਕੋਈ ਦਿਨ ਦੇਖ ਜੂ, ਪਰ ਮੀਂਹ ਨੇ ਖਰਾਬ ਕਰਤਾ ਕੰਮ ਸਾਰਾ ਹੀ।
ਚੱਲ ਛੱਡ ਪਰੇ, ਮਾਰ ਗੋਲੀ, ਆ ਜਾ।
ਨਾ ਤੈਨੂੰ ਦੇਊਂਗਾ ਤਾਂ ਕੁਛ ਨਾ ਕੁਛ, ਨਾ ਮਲੂਮ ਨਹੀਂ ਕੁਛ।
ਹੋ ਹੋ ਆ ਜਾ।
ਹਾਂ ਤਾਂ ਘਾਸ ਚ ਪਾ ਲੈ, ਬੰਨ ਲੈ ਚੁੰਨੀ ਲੜਾ।
ਆ ਦੇ ਵੇ ਪਈ ਅੱਲ, ਹਾਂ ਵੇ ਆ ਦੇ ਪਈ।
ਕੀ ਹੈ ਛੋਟੀ ਹੈ ਉਹ ਨਾ ਤੂੰ ਛੋਟੀ ਹੈ, ਪਾਪ ਹੈ ਨਾ।
ਤੋੜ ਲਾ ਨਾ ਤੋੜਾਂ?
ਐ ਤਾਂ ਤੈਨੂੰ ਦੇਊਂਗਾ ਭਾਲ ਕੇ। ਗੱਲ ਕੋ ਉਧਰ ਨਹੀਂ ਵੜਦੀ ਤੂੰ, ਨਾ ਉਧਰ ਮੈਂ ਵੜਾਂ ਭਈ ਆਪਾਂ ਤਾਂ ਕਿਉਂ ਵੜੀਏ।
ਨਾ ਭਾਵੇਂ ਭਰਾਵਾ, ਆਪਾਂ ਨੂੰ ਤਾਂ ਲੱਗਦਾ ਡਰ ਕੀੜੇ ਕੰਡੇ ਤੋਂ, ਮੈਂ ਤਾਂ ਨਹੀਂ ਵੜਦੀ ਹੈਗੀ।
ਕੋਈ ਠੂਹਾ ਠਾਂ ਲੜ ਗਿਆ ਮੇਰੇ ਸਹੁਰੇ ਦਾ, ਤੇਰਾ ਤਾਂ ਇਲਾਜ ਕਰਾ ਦੇਣਗੇ, ਮੇਰੇ ਤਾਂ ਕਿਸੇ ਨੇ ਇਲਾਜ ਵੀ ਨਹੀਂ ਕਰਾਉਣਾ।
ਮੇਰਾ ਕੌਣ ਕਰਾਊਗਾ ਜੇ ਤੇਰਾ ਨੀ ਕੋਈ ਕਰਾਉਣ ਵਾਲਾ?
ਤੇਰੇ ਤਾਂ ਕਰਾਉਣ ਵਾਲਾ ਹੈਗਾ, ਮੇਰੇ ਕੋਈ ਹੈ ਹੀ ਨਹੀਂ ਅੱਗੇ ਪਿੱਛੇ, ਜਿਵੇਂ ਉੱਠਦੀ ਬੂਸ ਵਰਗੇ ਆ।
ਵੇ ਐਵੇਂ ਲੱਗਦਾ, ਆ ਜਾਵੇ ਬੈਠੀ ਉਰੇ।
ਹੈਂ ਇੱਥੇ ਬਹਿ ਜਾ ਭਈ, ਹੋਰ ਕੀ ਆ।
ਐਵੇਂ ਲੱਗਦਾਗਾ ਏ, ਮੈਂ ਵੀ ਤੇਰੇ ਵਰਗੀ ਹੋਈ ਆ, ਵਿਆਹ ਕਰਾ ਕੇ ਵੀ ਛੜੀ ਹੋਈ ਆ।
ਕਿਉਂ
ਹੋਰ ਤੈਨੂੰ ਪਤਾ ਤਾਂ ਹੈਗਾ ਉਹਦਾ ਸਾਡੇ ਵਾਲੇ ਦਾ।
ਫਿਰ ਇੱਧਰ ਧਰ ਲੈ ਡੰਗੋਰੀ, ਇਹ ਬੜੀ ਗੱਲ ਹੈ।
ਵੇ ਐਂ ਕਿੱਥੇ ਧਰਿਆ ਜਾਂਦੀ ਆ।
ਉਹ ਐ ਕੁਛ ਨਹੀਂ ਹੁੰਦਾ, ਦਿਨੇ ਠੇਕੇ ਰਾਤ ਨੂੰ ਉਠਾਣੇ।
ਨਹੀਂ ਨਹੀਂ। ਹੂੰ।
ਉਹ ਦਿਨੇ ਠੇਕੇ ਰਾਤ ਨੂੰ ਉਠਾਣੇ, ਗੱਲ ਬਿਰਲਾ ਵਾਂਝੇ ਜਾਣੇ ਬਸ।
ਅੱਛਾ ਜੀ, ਗੱਲਾਂ ਤਾਂ ਬਥੇਰੀਆਂ ਆਉਂਦੀਆਂ ਹੈ ਵੇ ਤੈਨੂੰ।
ਹਾਂ ਗੱਲਾਂ ਦਾ ਫਿਰ ਗੱਲਾਂ ਹੀ ਆ ਸਾਡੇ ਬੱਲੇ, ਹੋਰ ਕੁਛ ਨਹੀਂ।
ਦੇਖ ਤੋੜਨ ਨੀ ਦਿੱਤੀਆਂ ਤੇ ਮੈਨੂੰ ਚੱਜ ਨਾਲ ਮਿਰਚਾਂ।
ਕੀ ਮਿਰਚਾਂ?
ਹੋਰ
ਉਹ ਇੰਨੀਆਂ ਮਿਰਚਾਂ ਥੋੜੀਆਂ ਹੁਣ। ਹੂੰ ਵਾਹ ਨੀ ਤੇਰੇ।
ਵੇ ਮੈਂ ਨਾ ਛੌਂਕਣ ਵਾਲੀ ਆਂ, ਮੇਰੀ ਸਲਾਹ ਐ ਸੀ ਜੇ ਮੈਂ ਵੱਧ ਲਿਆਂਦੀ ਭੋਰਾ ਇੰਨੀਆਂ ਕੁ ਹੈਂ, ਦੋ ਪਾਉਂਦੀ ਗੰਢੇ, ਹੈਂ, ਅੱਧਾ ਕਿੱਲੋ ਪੱਕਾ ਪਾਉਂਦੀ ਦੁੱਧ।
ਅੱਛਾ ਅੱਛਾ, ਸਬਜ਼ੀ ਬਣਾ ਲੈਂਦੀ। ਅੱਛਾ, ਦਾਲ ਬਣਾਉਣੀ ਸੀ।
ਸਬਜ਼ੀ ਬਣਾਉਂਦੀ ਮੈਂ ਇੰਨੀ ਘੈਂਟ, ਨਾਲ ਕੌਲੀ ਤੈਨੂੰ ਦੇ ਕੇ ਜਾਂਦੀ ਸਬਜ਼ੀ ਦੀ।
ਫਿਰ ਤੂੰ ਪਹਿਲਾਂ ਨਾ ਸੇ ਤੈਨੂੰ ਦੇ ਦਿੰਦੇ, ਹੋਰ ਦੇ ਦਾਂ ਮੈਂ ਤਾਂ ਹੋਰ ਤੜਾ ਦੂੰ। ਹੁਣ ਕੋਈ ਗੱਲ ਨਹੀਂ ਕਾਕਾ, ਸਬਜ਼ੀ ਤੂੰ ਦੇ ਜੀ ਮੈਨੂੰ, ਦੇ ਕੇ ਨਹੀਂ ਜਾਣੀ ਤੂੰ ਸਬਜ਼ੀ।
ਵੇ ਦੇ ਦੂੰਗੀ ਸਬਜ਼ੀ ਤੈਨੂੰ, ਕੌਲੀ ਸਬਜ਼ੀ ਦੀ ਮਾਰ ਆ ਤੂੰ।
ਹੂੰ ਉਹ ਮੈਨੂੰ ਪਤਾ ਹੈ, ਗੱਲਾਂ ਹੀ ਆ ਤੇਰੀਆਂ।
ਨਾਲ ਤੈਨੂੰ ਪੰਜ ਸੱਤ ਰੋਟੀਆਂ ਦੇ ਕੇ ਜਾਂਦੀ ਦੱਸ।
ਵਾਹ ਜੀ, ਫੇਰ ਤਾਂ ਤੜਾ ਦੂੰਗਾ, ਫੇਰ ਤਾਂ ਤੜਾ ਦੂੰਗਾ,
ਹੋਰ ਚੋਪੜ ਕੇ ਚੰਗੀ ਲੱਸੀ ਦਾ ਜੱਗ ਦੇ ਕੇ ਜਾਂਦੀ ਨਾਲ ਤੈਨੂੰ ਮੈਂ।
ਤੜਕੇ ਦੇ ਕੇ ਜਾਏਂਗੇ ਫਿਰ ਤਾਂ।
ਫਿਰ ਹੁਣ ਥੋੜੀ ਬਣਾਉਂਗੀ, ਤੜਕੇ ਦੀ ਉਹ ਗੱਲ ਕਰਦੀ ਆ। ਇਹੋ ਜਿਹੀ ਐਟਮ ਤੜਕੀ ਤੜਕੀ ਸਵਾਦ ਲੱਗਦੀ ਆ, ਚੋਪੜੀਆਂ ਹੁਣ ਰੋਟੀਆਂ ਤੰਦੂਰ ਵਾਲੀਆਂ।
ਫਿਰ ਤੂੰ ਆਇਆ ਕਰੀ, ਮਿਰਚਾਂ ਲੈ ਜੀ ਹੋਰ, ਫਿਰ ਤੜਕੇ ਮੈਨੂੰ ਖਾਣਾ ਲਿਆ ਕੇ ਦੀ।
ਹੂੰ।
ਇਹ ਜਿਹੜਾ ਹੁਣ ਕਹੀ ਜਾਂਦੇ ਕਿਤੇ ਊਂ ਨਾ ਮੁੱਕਰ ਜੀ।
ਵੇ ਨਹੀਂ ਮੁੱਕਰਦੀ, ਹੁਣ ਇਹਦੇ ਚ ਕੀ ਤਾਂ ਤੈਨੂੰ ਲਿਆ ਕੇ ਦਊਂ, ਕੀ ਅਸੀਂ ਖਾਵਾਂਗੇ।
ਹਾਂ ਓਏ ਹੋਰ ਦੇ ਦੂੰ ਤੈਨੂੰ ਮਿਰਚਾਂ ਦਾ ਤੋੜਾ ਹੈ। ਮਿਰਚਾਂ ਆਪਣੇ ਲੱਖਾਂ ਬਣ ਖੜੀਆਂ ਉੱਥੇ।
ਜਾਂ ਤਾਂ ਫਿਰ ਲ- ਜਾਂਦਾ ਲਫਾਫਾ ਫੜਾ ਜੀ ਅੱਧਾ ਕਿੱਲੋ ਪੱਕੀਆਂ ਖਾ।
ਜਾਂ ਹਾਂ ਕਰ ਲੂੰ, ਹਾਂ ਤੈਨੂੰ ਮੈਂ ਲਫਾਫਾ ਤੋੜ ਕੇ।
ਜਦੋਂ ਤੂੰ ਖੇਤੋਂ ਘਰ ਨੂੰ ਜਾਏਂਗਾ ਆਪਣੇ ਬਾਰ ਮੂਰ ਦੀ ਲੰਘੇਗਾ।
ਓ ਭਾਈ ਤੇਰੇ ਘਰ ਵਾਲਾ ਹੈ ਨਹੀਂ ਕਿਸੇ ਕੰਮ ਦਾ, ਨਹੀਂ ਪਤਾ ਫੋੜਾ ਗੇਟ ਨਾਲ ਲਾਇਆ ਪਿਆ ਹੋਵੇ ਤੁਹਾਡੇ।
ਵੇ ਨਹੀਂ, ਗੇਟ ਖੜਕਾ ਦੀ, ਗੇਟ ਖੜਕਾ ਕੇ ਕੁੰਡੇ ਦੇ ਲਮਕਾ ਦੀ, ਠੀਕ ਆ? ਮੈਂ ਆਪੇ ਪੱਟ ਚੱਕ ਲੂੰਗੀ।
ਉਹ ਆਹ ਤਾਂ ਚੋਰੀ ਹੀ ਹੋ ਜਾਂਦੇ ਫਿਰ, ਆਖਣਗੇ ਤੂੰ ਜਾਣ ਕੇ ਧਰ ਗਿਆ ਇਹ। ਆਊਂ ਤਾਂ ਮੈਂ ਘਰੇ ਹੀ।
ਚੱਲ ਸਿੱਧਾ ਜੀ ਉਹਦੇ ਬਹਾਨੇ ਕਾ ਯਾਰ ਮਿਰਚਾਂ ਤੋੜ ਕੇ ਲਿਆਇਆ ਮੈਂ ਤਾਂ।
ਹਾਂ ਆਹ ਤਾਂ ਕੀ ਕਹਿੰਦਾ।
ਵਿਆਹ ਤਾਂ ਮੈਂ ਲਿਜਾਣੀ ਆ ਮੈਂ ਘਰੇ ਦੀ ਵੀ, ਫਿਰ ਮੈਂ ਸੋਚਿਆ ਘਰੇ ਕੋਈ ਬਣਾਉਣ ਵਾਲਾ ਤਾਂ ਹੈ ਨਹੀਂ, ਵੀ ਚੱਲ ਤੁਹਾਨੂੰ ਦੇ ਜਾਨਾ। ਆਹ ਗੱਲ ਤਾਂ ਬਣ ਸਕਦੀ ਹੈ ਨਾ।
ਹਾਂ ਹਾਂ ਹੁਣ ਮੈਂ ਤਾਂ ਕੱਲੀ ਆ, ਮੈਂ ਕਿੱਥੇ ਬਣਾਉਣਾ ਮਿਰਚਾਂ ਵੀ ਕਈ ਭਾਈ ਤੋੜ ਕੇ ਕੋਈ ਧਰ ਗਈ, ਭੁੱਲ ਗਈ, ਮੈਂ ਚੱਕ ਲੈ ਲੈ ਤੁਸੀਂ ਬਣਾ ਲਓ ਭਾਈ, ਹੋਰ ਕੀ ਹੈ। ਹੈਂ ਫੜਾਇਓ ਮਿਰਚਾਂ ਦਾ ਕੋਈ ਗੱਲ ਨਹੀਂ, ਜੇ ਤੂੰ ਤੋੜਦੀਆਂ ਭਾਈ ਤੂੰ ਲੈ ਜਾ ਤੋੜ ਕੇ।
ਆਹੋ।
ਹੁਣ ਤੂੰ ਗਾਹਾਂ ਨਹੀਂ ਵੜਦੀ ਉਧਰ, ਸਬਜ਼ੀ ਦਾ ਉਧਰ ਸਭ ਕੱਦੂ ਲੱਲਾ ਵਾਧੂ ਨੇ।
ਵੇ ਨਹੀਂ, ਵੇ ਨਹੀਂ, ਨਹੀਂ ਜੰਟਿਆ ਤੈਨੂੰ ਨਹੀਂ ਪਤਾ। ਇੱਕ ਤਾਂ ਪਿਆ ਹੋਇਆ ਮੀਂਹ ਕਣੀ, ਮੌਸਮ ਹੈਗਾ ਖਰਾਬ, ਕੱਚੀ ਪੱਕੀ ਜੀ ਮੌਸਮ ਆ, ਤੈਨੂੰ ਪਤਾ ਡਰ ਲੱਗਦਾ।
ਉਹ ਤੇਰੀ ਮਰਜ਼ੀ ਆ ਭਾਈ, ਇਸ ਦਾ ਸਾਰਾ ਦਿਨ ਕੱਚੀ ਵੀ ਤੁਰੇ ਫਿਰਦੇ ਆ, ਪੱਕੀ ਚ ਵੀ ਤੁਰੇ ਫਿਰਦੇ ਆ, ਸਾਡੇ ਤਾਂ ਕਦੇ ਕੁਛ ਲੜਿਆ ਨਹੀਂ। ਦੇਖ ਲੈ ਜੇ ਤੂੰ।
ਕਾਹਨੂੰ ਰੱਬ ਲਿਆਵੇ ਇਹੋ ਜਿਹਾ ਦਿਨ, ਕਾਹਨੂੰ ਬੋਲਦਾ ਗਾ।
ਓਏ ਐ ਨਹੀਂ ਕੁਛ ਹੁੰਦਾ ਹੁੰਦਾ, ਐ ਡਰਦੇ ਨਹੀਂ ਹੁੰਦੇ। ਇਹ ਚੱਕੀ ਚੱਲੇ ਫਟੇ, ਐ ਨਾ ਡਰਿਆ ਕਰ ਬਾਹਲਾ ਤੂੰ।
ਵੇ ਮੈਨੂੰ ਤਾਂ ਬਾਹਲਾ ਡਰ ਲੱਗਦਾ।
ਇੱਥੇ ਜਦੋਂ ਮੇਰੇ ਕੋਲੇ ਆਉਣਗੇ ਫੇਰ ਤਾਂ ਦਿਲ ਚੋਂ ਵਹਿਮ ਕੱਢ ਕੇ ਆਇਆ ਕਰ ਸਾਰੇ।
ਚੱਲ ਕੋਈ ਨਾ ਅੱਗੇ ਤੋਂ।
ਬਾਕੀ ਮੈਂ ਸਪਰੇਅ ਛਿੜਕਦਾ ਇੱਥੇ, ਇੱਥੇ ਕੋਈ ਜ਼ਹਿਰੀਲੀ ਚੀਜ਼ ਕੋਈ ਹੈ ਹੀ ਨਹੀਂ, ਇੱਥੇ ਖੜਦੀ ਨਹੀਂ ਜਮਾ।
ਅੱਛਾ।
ਸਿੱਟੀ ਹੋਈ ਹੈ ਸਲਫਾਸ ਇਹਦੇ ਵਿੱਚ, ਕੋਈ ਚੀਜ਼ ਖੜਦੀ ਨਹੀਂ ਇੱਥੇ।
ਹੂੰ ਹੂੰ ਹੂੰ
ਤਾਂ ਹੀ ਤਾਂ ਸਬਜ਼ੀ ਐ ਖੜੀ ਐ ਐਡੀ ਐਡੀ, ਦੇਖ ਲਾਲਾਂ ਤੋਰੀਆਂ।
ਹੂੰ।
ਗੱਲ ਕਿ ਇੱਕ ਦਿਨ ਤੂੰ ਆਈ ਇੱਥੇ ਟਾਈਮ ਜਾ ਕੱਢ ਕੇ।
ਕਿਉਂ, ਕੀ ਕਰਾਉਣਾ?
ਅਹ ਪਹਿਲੇ ਹੀ ਤੂੰ ਤਾਂ ਨੰਨਾ ਪਾਦਾ, ਤੂੰ ਕਹਿੰਦੇ ਹਾਂ ਆਉਂਗੀ।
ਆਏ ਫਿਰ ਆਉਂਗੀ, ਫਿਰ ਕੰਮ ਤਾਂ ਦੱਸ ਕੀ ਆ।
ਕੰਮ ਕਿ ਆਹ ਸਾਫ ਸਫਾਈ ਕਰਨੀ ਸਾਰੀ ਤੇਰੇ ਨਾਲ, ਆਹ ਆ ਕੋਠੇ ਮੂਹਰੇ।
ਕਿਹੜੀ? ਮੈਂ ਇੰਨਾ ਨੀ, ਮੈਂ ਤਾਂ ਗਰਮੀ ਹੋ ਰਹੀ ਆ, ਸਿਆਲ ਜਾ ਜਾਣ ਤੇ ਫੇਰ ਕਰਾ ਕੇ ਜਾਊਂਗੀ।
ਉਹ ਪਾਣ ਦੇ ਮਰਾ, ਗਰਮੀ ਕਿੱਥੇ ਤੇ ਪੱਖਾ ਲਾ ਦਾਂਗੇ।
ਇੱਥੇ ਦਵਾਈ ਛਿੜਕ ਕੇ ਮਚਾ ਦੇ ਇਹਨੂੰ ਪਰੇ।
ਉਹ ਦਵਾਈ ਤਾਂ ਛਿੜਕਦੇ, ਆਹ ਜਿਹਾ ਲਟਰਨ ਪਟਰਨ ਪਿਆ ਸਾਰਾ ਚੱਕਣ ਵਾਲਾ ਲੱਕੜ ਤੇ ਬੜਾ।
ਇਹ ਤਾਂ ਭਰੀ ਡੱਕਿਆਂ ਦੀ ਮੈਨੂੰ ਬਣਾ ਦੀ, ਮੈਂ ਲੈ ਜੂੰਗੀ ਘਰੇ।
ਮੈਂ ਲੈ ਜੀ, ਕੋਈ ਗੱਲ ਨੀ, ਆਹ ਸੱਲਰੇ ਚ ਤਾਂ ਲੈ ਜੀ।
ਮੈਂ ਰੇੜੀ ਰੂੜੀ ਜੀ ਇਹ ਕੀ ਕਰਨੇ ਨੇ?
ਉਹ ਵਧੀਆ ਮੱਚ ਅੱਗੇ ਇਹਨਾਂ ਦੀ।
ਉਹ ਪਏ ਨੇ ਜਿਹੜੇ ਤੰਦੂਰ ਪਖਾਣ ਵਾਲੇ, ਵਧੀਆ ਨੇ ਉਹ ਮੋਟੇ ਡੱਕੇ।
ਭਾਈ ਵਿੱਚੋਂ ਥੋੜੇ ਬਹੁਤੇ ਹੋਰ ਜੀ ਇੱਕ ਸਾਈਡ ਤੇ ਕਰਕੇ ਸਾਰੀ ਨਾ ਸਫਾਈ ਕਰਨੀ ਹੈ ਕੋਠੇ ਦੀ ਸਾਰੇ ਦੀ ਆਪਾਂ ਇੱਕ ਦਿਨ।
ਕੋਈ ਨਾ ਕਰਾ ਦੂੰਗੀ ਇਹ ਤਾਂ ਮੈਂ।
ਫਿਰ ਇੱਥੇ ਡਾਹ ਕੇ ਮੰਜਾ ਇੱਥੇ ਬੈਠਿਆ ਕਰਾਂਗੇ, ਆਇਆ ਕਰੂ ਠੰਡੇ ਝੋਲੇ ਆਇਆ ਕਰਾਂਗੇ ਇੱਥੇ ਤਾਂ।
ਚੱਲ ਕੋਈ ਨਾ ਕਰਾ, ਫਿਰ ਮੈਂ ਜਾਵਾਂ ਹੁਣ?
ਸ਼ਿਮਲਾ ਬਣਾ ਦੂੰ। ਜਾਣਾ ਹੈ?
ਹਾਂ।
ਉਹ ਮੈਂ ਕਿਹਾ ਜੀ ਜਾ ਲੱਗਿਆ ਸੀ, ਬੈਠੀ ਰਹਿੰਦੀ ਘਰੇ ਕੀ।
ਨਹੀਂ ਬਸ ਘਰੇ ਕੰਮ ਵੀ ਹੋਣੇ। ਆ ਜਾ ਆਇਆ, ਤੁਰੇ ਤੁਰੇ ਚੱਲਦੇ ਆ, ਮੈਨੂੰ ਆਈ ਲੰਘਾ ਦੀ ਗਾਹਾਂ ਤੋਂ।
ਆਹ ਚੱਲ ਭਾਈ ਫਿਰ ਟਪਾ ਦੇਣਾ ਇੱਥੋਂ ਦੀ ਹੋਸ਼ੀ ਬਾਹਰ।
ਆ ਜਾ। ਆ ਜਾ, ਲੰਘਦੇ ਆ, ਗੱਲਾਂ ਬਾਤਾਂ ਜੀਆਂ ਮਾਰਦੇ ਟੱਪ ਜਾਂਦੇ ਆ।
ਉਹ ਬਸ ਆ ਟਾਈਮ ਪਾਸ ਹੋ ਜਾਂਦਾ ਬੰਦੇ ਦਾ, ਹੋਰ ਤਾਂ ਕੀ ਹੈ।
ਉਹੀ ਤਾਂ ਗੱਲ ਆ। ਹੂੰ।
ਆਹ
ਬੇ ਆਪਣੇ ਵਰਗਿਆਂ ਕੋਲੇ ਤਾਂ ਗੱਲਾਂ ਬਾਤਾਂ ਮਾਰ ਕੇ ਟਾਈਮ ਪਾਸ ਹੀ ਕਰਨਾ, ਹੋਰ ਆਪਾਂ ਕੀ ਕਰਨਾ।
ਆਹ ਦੇਖਾ ਸਾਰਾ ਖਰਾਬ ਹੋਇਆ ਪਿਆ ਜੀ, ਤੂੰ ਇੱਕ ਤਾਂ ਲਵਾ ਦੇ ਮੇਰੇ ਨਾਲ ਨਾ ਝੁੱਟ, ਪਰ ਨਾਲੇ ਸਬਜ਼ੀ ਭਾਜੀ ਲੈ ਜੀ, ਇੱਕ ਨੂੰ ਹੋਰ ਲੈਣਾ।
ਹਾਂ। ਕੱਲੀ ਤੋਂ ਤਾਂ ਨਹੀਂ ਹੋਣਾ ਮੇਰੇ ਤੋਂ ਇੰਨਾ ਕੰਮ।
ਉਹ ਇੱਕ ਨੂੰ ਹੋਰ ਲੈ, ਤੈਨੂੰ ਲਿਹਾਜਣ ਨੂੰ ਕੋਈ ਸੌ ਹੁੰਦੀਆਂ।
ਲਿਆਜਣ ਨੂੰ ਨੀ, ਤੂੰ ਨਾਲ ਇੱਕ ਬੰਦਾ ਵੀ ਰੱਖ ਨਾ, ਚੱਲ ਮੈਂ ਦੋ ਜਣੀਆਂ ਅਸੀਂ ਆ ਜਾਂਗੇ।
ਉਹ ਬੰਦਾ ਨਹੀਂ ਲੋਟ ਆਉਂਦਾ, ਬੰਦਾ ਤਾਂ ਮੈਂ ਹੀ ਗੱਲਾਂ
ਬੰਦਾ ਨਾ ਕੱਖ ਕੁੱਖ ਕਹੀ ਨਾਲ ਪੱਟ ਦੂਗਾ।
ਤੇ ਮੈਂ ਤਾਂ ਮਾੜਾ ਮੋਟਾ ਮਾਰ ਦੂੰ ਕਸੀਆ।
ਹਾਂ।
ਐ ਕੋਈ ਗੱਲ ਨੀ, ਤੂੰ ਆਈ ਸਹੀ ਨਾਲ ਲਈ ਕਿਸੇ ਨੂੰ।
ਚੱਲ ਐ ਤਾਂ ਕੋਈ ਨਾ, ਮੈਂ ਇੱਕ ਛੱਡ ਦੋ ਲੈ ਆਉਂਗੀ।
ਉਹ ਫਿਰਦੀ ਹੁੰਦੀ ਤੇਰੇ ਨਾਲ ਇੱਕ ਆ, ਜੇ ਤੇਰੇ ਰੰਗ ਦਾ ਸੂਟ ਪਾਉਂਦੀ ਜਿਵੇਂ ਇੱਕੋ ਜਿਹਾ ਪਾਉਂਦੇ ਹੋ ਤੁਸੀਂ। ਉਹ ਕੌਣ ਹੈ ਲਿਹਾਜ਼ ਤੇਰੀ ਉਹਦੇ ਨਾਲ?
ਆਈ ਆ। ਉਹ ਸਹੇਲੀ ਆ ਮੇਰੀ, ਤਾਂ ਕਰਕੇ ਸਿੱਕ ਨਾਲ ਦੇ ਸਮਾਉਣੀ ਆ ਕੱਪੜੇ।
ਮਾਂ ਦੇ ਮਰਾ ਗਿਆ। ਹਾਂ, ਉਹਨੂੰ ਲਈ ਨਾਲ ਫਿਰ, ਸਹੇਲੀ ਨੂੰ ਲਈ ਨਾਲ।
ਹੈਂ? ਉਹਨੂੰ ਲੈ ਆਉਂਗੀ ਕੋਈ ਨਾ।
ਹਾਂ, ਜਾਂ ਫਿਰ ਆਪਾਂ ਸਾਰੀ ਸਫਾਈ ਕਰ।